ਮੈਂ ਰੋਜ਼ ਸਵੇਰੇ ਉੱਠ ਕੇ ਦਿਨ ਦੇ ਵਿੱਚ ਤਿੰਨ ਤੋਂ ਚਾਰ ਸਕੂਲ ਕਰ ਰਿਹਾ ਰੋਜ਼, ਘੱਟ ਤੋਂ ਘੱਟ ਵੀ ਮੇਰਾ ਦੋ ਤੋਂ ਤਿੰਨ ਹਜ਼ਾਰ ਬੱਚੇ ਨੂੰ ਮੈਂ ਰੋਜ਼ ਮਿਲ ਰਿਹਾ। ਬੱਚਿਓ, ਮੈਨੂੰ ਕੀ ਲਾਲਚ ਹੈ? ਮੈਨੇ ਤੁਹਾਡੇ ਤੋਂ ਕੀ ਲੈਣਾ ਹੈ? ਅਗਰ ਤੁਸੀਂ ਕਰੋੜਪਤੀ ਬਣ ਜਾਓਗੇ, ਤੁਸੀਂ ਮੈਨੂੰ ਕੁਝ ਨਹੀਂ ਦੇਣਾ। ਅਗਰ ਤੁਸੀਂ ਨਸ਼ੇੜੀ ਬਣ ਜਾਓਗੇ, ਤੁਹਾਡੇ ਨਸ਼ੇ ਵਾਸਤੇ ਪੈਸੇ ਮੈਂ ਨਹੀਂ ਦੇਣੇ ਹੈਗੇ। ਪਰ ਮੈਂ ਇਹ ਚਾਹੁੰਦਾ ਕਿ ਅਗਰ ਮੇਰੇ ਕਹੇ ਤੇ ਪੰਜਾਬ ਦੀ ਸਾਖ ਬਚ ਸਕਦੀ ਹੈ, ਪੰਜਾਬ ਦਾ ਭਵਿੱਖ ਬਚ ਸਕਦਾ ਹੈ, ਜੇ ਪੰਜਾਬ ਦੀ ਜਵਾਨੀ ਬਚ ਸਕਦੀ ਹੈ, ਤਾਂ ਮੈਨੂੰ ਇਹ ਵੀ ਦਾਨ ਦੇਣਾ ਚਾਹੀਦਾ। ਇਸ ਕਰਕੇ ਇਸ ਕਰਕੇ ਮੈਂ ਰੋਜ਼ ਸਵੇਰੇ ਉੱਠ ਕੇ ਇਹਨਾਂ ਕੰਮਾਂ ਦੇ ਉੱਤੇ ਆ ਜਾਣਾ। ਮੇਰੀ ਬੱਚਿਓ ਇਸ ਟਾਈਮ ਜ਼ਿੰਦਗੀ ਇੰਨੀ ਜ਼ਿਆਦਾ ਮਸਰੂਫ ਹੈ, ਸਵੇਰੇ ਸਾਢੇ ਚਾਰ ਵਜੇ ਉੱਠ ਕੇ ਸਾਢੇ ਗਿਆਰਾਂ ਵਜੇ ਰਾਤ ਨੂੰ ਸੋ ਕੇ ਵੀ ਮੈਨੂੰ ਪੂਰਾ ਕੰਮ ਨਹੀਂ ਹੋ ਪਾਉਂਦਾ। ਮੈਂ ਦਿਨ ਦੇ ਵਿੱਚ ਲੈਕਚਰ ਵੀ ਅਰੇਂਜ ਕਰਨੇ ਨੇ, ਮੈਂ ਲੈਕਚਰਾਂ ਨੂੰ ਜਾ ਕੇ ਡਿਲੀਵਰ ਵੀ ਕਰਨਾ ਹੈ, ਮੈਂ ਸੋਸ਼ਲ ਮੀਡੀਆ ਤੇ ਐਡੀਟਿੰਗ ਵੀ ਕਰਨੀ ਹੈ, ਮੈਂ ਮਾਰਕੀਟਿੰਗ ਵੀ ਕਰਨੀ ਹੈ, ਔਰ ਜਿਹੜੇ ਸਨਮਾ- ਸਮਾਜ ਦੇ ਵਿੱਚੋਂ ਕਿਸੇ ਨੇ ਮੈਨੂੰ ਸਨਮਾਨ ਕਰਨ ਵਾਸਤੇ ਬੁਲਾਉਣਾ, ਕਿਸੇ ਨੇ ਮੈਨੂੰ ਕੰਟਰੀਬਿਊਸ਼ਨ ਦੇਣ ਵਾਸਤੇ ਬੁਲਾਉਣਾ, ਮੈਂ ਉਹਨਾਂ ਕੋਲ ਵੀ ਜਾਣਾ ਹੈ, ਔਰ ਮੇਰੇ ਨਿੱਜੀ ਕੰਮ ਨੇ ਜਿਹੜੇ ਉਹ ਲਹਿਦਾ ਨੇ। ਤਾਂ ਇਸ ਟਾਈਮ ਮੈਂ ਵੀਹ ਘੰਟੇ ਕੰਮ ਕਰ ਰਿਹਾ, ਜੋ ਮੈਨੂੰ ਲੱਗਦਾ ਬਹੁਤ ਥੋੜ੍ਹੇ ਹੈ। ਕਿਉਂ? ਸਿਰਫ ਪੰਜਾਬ ਬਚੇ।